ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਤਾਜਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਪੈਂਦੀ ਆ ਰਾਏਕੋਟ। ਰਵਣੇ ਦੇ ਘਰੇ ਆਏ ਆ। ਨੌਜਵਾਨ ਮੁੰਡਾ ਵਪਾਰ ਦਾ ਕੰਮ ਕਰਦਾ, ਤੁਸੀਂ ਸਾਰੇ ਜਾਣਦੇ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਰਵਣੇ ਦੇ ਛੇ ਜਾਨਵਰ, ਰਵਣੇ ਛੇ ਜਾਨਵਰ, ਛੇ ਵਹਿੜਾਂ ਰਵਣੇ ਦੀਆਂ ਸੇਲ ਹੈ। ਇੱਕ ਡੱਬੀ ਹੈ, ਇੱਕ ਕਾਲੀ ਆ, ਦੂਜੀਆਂ ਸਾਰੀਆਂ ਜਰਸੀ ਬਰੀਡ ਦੀਆਂ। ਇਨਫੋਰਮੇਸ਼ਨ ਲੈ ਦਿੰਨਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਵਿੱਚ ਗੱਭਣ ਵੱਛੀਆਂ, ਪਲੂਣ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਜੀ।
ਨਾਮ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰੋਡ, ਜ਼ਿਲ੍ਹਾ ਲੁਧਿਆਣਾ।
ਫੋਨ ਨੰਬਰ ਦੱਸ ਜੀ।
ਉਨਾਸੀ ਸੱਤ ਬੱਤੀ ਤੇਤੀ ਚਾਰ ਇਕੱਤੀ।
ਅੱਜ ਉਹਨੇ ਕਾਲੀ ਪਾਈ ਆ, ਮੈਚਿੰਗ ਕਰੀ ਫਿਰਦਾ, ਥੱਲੇ ਲਾਲ ਲੋਰ।
ਹੋਰ ਕਾਲੀ ਪਾਲੀ। ਮੌਸਮ ਚੇਂਜ ਹੋ ਗਿਆ ਹੁਣ, ਹਮਾਂ ਚੇਂਜ ਹੋ ਗਿਆ।
ਮੌਸਮ ਚੇਂਜ ਹੋ ਗਿਆ, ਇੱਥੇ ਹੀ ਚੱਲ ਪਾ ਫਿਰ।
ਇਹ ਵੀਰੇ ਪਹਿਲੇ ਸੂਏ ਆ ਤੇ ਸਹੀ ਕੰਡੇ ਦਾ ਦੁੱਧ ਅੱਠ ਕਿਲੋ ਆ।
ਠੀਕ ਹੈ। ਅੱਠ ਕਿਲੋ,
ਮੈਂ ਕਹਿੰਦਾ ਵੀਰੇ ਬੰਦਾ ਦਸ ਡੰਗ ਚੋਲਵੇ, ਨੌ ਹੀ ਨਿਕਲੂਗਾ,
ਅੱਠ ਨੌ ਨਿਕਲੂ, ਕਿਸੇ ਕਿਲੋ ਘੱਟ ਹੀ ਦੱਸਿਆ।
ਨੌ ਨਿਕਲੂ ਵੀਰੇ, ਕਿਲੋ ਘੱਟ ਹੀ ਦੱਸਿਆ ਗਾ।
ਠੀਕ ਹੈ,
ਤੇ ਬਣੀ ਨੂੰ ਹਫਤਾ ਹੋ ਗਿਆ, ਉਹ ਆਪਾਂ ਖਾਲੀ ਮੰਨ ਕੇ ਲਈ ਆ, ਖਾਲੀ ਮੰਨ ਕੇ ਦੇਣੀ ਆ।
ਠੀਕ ਹੈ।
ਅਗਲਾ ਗਰਮ ਚੀਜ਼ ਨਾ ਪਾਵੇ, ਹਫਤਾ ਹੋ ਗਿਆ।
ਅੱਛਾ,
ਬਾਕੀ ਸਾਊ ਸੀਲ ਬਹੁਤ ਜ਼ਿਆਦੇ ਆ, ਜਿੰਨੀ ਕਹੇ।
ਅੱਠ ਕਿਲੋ ਦੁੱਧ ਹੈ। ਕਿੰਨੇ ਦੀ ਰਵਣੇ?
ਇਹ ਵੀਰੇ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਕੱਢ ਬਾਹਰ ਨੂੰ।
ਥਣ ਤੇ ਨਿਗਾਹ ਮਰਾਏ ਵੀਰੇ, ਥਣ ਕਿਹੋ ਜਿਹਾ ਲੱਗਿਆ ਵਾ ਇਹਨੂੰ।
ਹੂੰ, ਮੋਟੇ ਮੋਟੇ ਥਣ, ਚਾਰ ਹੀ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਕੋਈ ਫੋਟ ਛਾਂਗ ਹੈ ਨਹੀਂ। ਅੱਠ ਕਿਲੋ ਦੁੱਧ ਹੈ, ਨੌ ਕਿਲੋ ਨਿਕਲੂ ਰਮਣਾ ਕਹਿੰਦਾ, ਜਿੰਨੇ ਦਿਨ ਤੁਹਾਡਾ ਜੀ ਕਰਦਾ। ਤੜਕੇ ਛੇ ਸੱਤ ਵਜੇ ਅਗਲਾ ਆ ਜੇ, ਆ ਕੇ ਚੋਲੇ, ਆਥਣੇ ਫੇਰ ਛੇ ਸੱਤ ਵਜੇ ਆ ਜੇ ਅਗਲਾ ਆ ਕੇ ਚੋਲੇ, ਦੋ ਦਿਨ ਚਾਰ ਦਿਨ ਜਿੰਨੇ ਦਿਨ ਤੁਹਾਡਾ ਜੀ ਕਰਦਾ ਆਪਦੀ ਤਸੱਲੀ ਕਰਕੇ ਲੈ ਜਾਓ। ਪੈਂਤੀ ਹਜ਼ਾਰ ਦੀ ਰਮਣਾ ਕਹਿੰਦਾ ਦੇ ਦੇਣੀ ਆ, ਮਾਨਤਾਨ ਹੋ ਜੂ।
ਮਾਨਤਾਨ ਕਰਦਾ
ਦੂਜਾ ਸੂਆ, ਸੋਹਣੀ ਵੈੜ, ਕੱਦ ਕਾਠ ਵਾਲੀ, ਫੋਟ ਛਾਂਗ ਭੋਰਾ ਆਵਣੀ
ਵੀਰੇ, ਸਿਆਂ ਨਗਾਂ ਦਾ ਹੈ ਨਹੀਂ ਫੋੜ ਦਾਂਗਾ ਤਾਂ ਬਾਕੀ ਕਹਿਣ ਦੀ ਲੋੜ ਹੀ ਸਿਆਂ ਦੀ ਹੈ ਨੀ ਗੀ।
ਛੇਆਂ ਚੋਂ ਕਿਸੇ ਦੀ ਨਹੀਂ। ਠੀਕ ਹੈ ਬਾਈ ਕਹਿੰਦਾ ਕਹਿਣ ਦੀ ਲੋੜ ਨਹੀਂ, ਕੇਰਾਂ ਹੀ ਗੱਲ ਨਿਬੇੜਤੀ। ਛੇਆਂ ਨਗਾਂ ਚੋਂ ਕਿਸੇ ਦੇ ਵੀ ਫੋਟ ਛਾਂਗ ਨਹੀਂ। ਲੈ ਚੱਲ ਰਮਣੇ, ਪੈਂਤੀ ਹਜ਼ਾਰ ਦੀ ਦੇ ਦੇਣੀ ਆ। ਅੱਜ ਇੱਕ ਹਫ਼ਤਾ ਹੋ ਗਿਆ ਇਹਦੀ ਏ ਆਈ ਹੋਈ ਨੂੰ, ਤੇ ਉਹ ਤਾਂ ਤੁਹਾਨੂੰ ਵੀ ਪਤਾ ਜਿੰਨਾ ਚਿਕਰ ਪਸ਼ੂ ਚੈੱਕ ਪਾਸ 'ਚ ਨਹੀਂ ਆਉਂਦਾ ਨਾ, ਡਾਕਟਰ ਕਹਿੰਦਾ ਨਹੀਂਗਾ ਕਿ ਗੱਭਣ ਚੈੱਕ ਪਾਸ ਆ, ਉਹਨਾਂ ਚਿਕਰ ਤਾਂ ਕਾਹਦਾ, ਭਾਵੇਂ ਵੀਹਾਂ ਦਿਨਾਂ ਦਾ ਹੋਵੇ ਟੀਕਾ ਲੱਗਿਆ, ਭਾਵੇਂ ਤੀਹਾਂ ਦਿਨਾਂ ਦਾ ਹੋਵੇ, ਪਰ ਉੱਦਾਂ ਥੋੜ੍ਹਾ ਜਿਹਾ ਮਨ 'ਚ ਰੱਖ ਲਿਓ ਕਿ ਟੀਕਾ ਲੱਗਿਆ ਵਾ, ਹੋ ਸਕਦਾ ਗੱਭਣ ਨਿਕਲ ਜੇ, ਉਹ ਬਾਅਦ ਦੀਆਂ ਗੱਲਾਂ। ਪਰ ਤੁਸੀਂ ਮੁੱਲ ਬਾਈ ਨੇ ਦੁੱਧ ਦਾ ਕੀਤਾ ਪੈਂਤੀ ਹਜ਼ਾਰ, ਕੋਈ ਗੱਭਣ ਕਹਿ ਕੇ ਮੁੱਲ ਨਹੀਂ ਕੀਤਾ।
ਲੈ
ਹੂੰ, ਸਾਫ ਹਵਾਨਾ, ਰੂੰ ਵਰਗਾ, ਕੋਈ ਸਾਈਡ ਨਹੀਂ, ਕੋਈ ਭਲ ਨਹੀਂ। ਪੈਂਤੀ ਹਜ਼ਾਰ ਦੀ ਸੋਹਣੀ ਵੈੜ ਆ।
ਮਾਨਤਾਨ ਹੋ ਜੂ। ਔਸਰ ਵਹਿੜ ਲੈਣ ਨਾਲੋਂ ਕਈ ਖੀਰੀ ਵੱਛੀ ਔਸਰ ਲੈਂਦੇ ਨਾ ਆਪਾਂ ਐਡੀ, ਉਹ ਵੀ ਤੀਹ ਪੈਂਤੀ ਹਜ਼ਾਰ ਦੀ ਆਉਂਦੀ ਆ, ਤੇ ਔਸਰ ਪਾਲਣ ਨਾਲੋਂ ਆਹ ਗਈ ਗੁਣੇ ਚੰਗੀ ਆ। ਦੁੱਧ ਆ ਨਾਲੇ ਅੱਠ ਕਿਲੋ, ਸਿਆਲੋ ਸਿਆਲ ਵਧੀਆ ਦੁੱਧ ਪਿਆਊਗੀ। ਹੋ ਸਕਦਾ ਰਹਿ ਜੇ, ਨਾ ਰਹੀ ਹੋਈ ਤਾਂ ਵੀਹਾਂ ਦਿਨ ਉਹਨੇ ਨੇ ਹੀਟ 'ਚ ਆ ਜਾਣਾ, ਅਗਲਾ ਆਪਦਾ ਫੇਰ ਟੀਕਾ ਭਰਾ ਲੇ।
ਬਾਕੀ ਕੋਈ ਛੋਟੀ ਨਾ ਸਮਝੇ ਵੀਰੇ, ਕੱਦ ਕਾਠ ਬਹੁਤ ਆ ਬੱਸੀ ਦਾ।
ਹਾਂ, ਤੇਰੇ ਵਾਂਗੂ ਆ, ਕੱਦ ਕਾਠ ਵਾਲੀ ਆ।
ਹਾਂ ਹਾਂ,
ਦੋ ਨੰਬਰ ਤੇ ਆ ਜਾ ਰਵਣੇ।
ਇਹ ਵੀਰੇ ਮੂੰਹੋਂ ਕੱਚੀ ਖੀਰੀ ਆ।
ਕੱਚੀ ਖੀਰੀ ਔਸਰ ਵਹਿੜ ਨੂੰ ਚੰਗੀ ਆ।
ਹਾਂ, ਉਸ ਵੇਲੇ ਚੰਗੀ ਵੀਰੇ। ਹੁਣ ਦੇਖ ਲਿਓ ਅਸਲ ਆਪਾਂ ਮੁੱਲ ਕੀ ਕਰਨਾ।
ਹਾਂ
ਇਹ ਵੀਰੇ ਮੂੰਹੋਂ ਕੱਚੀ ਖੀਰੀ ਆ, ਪੰਜ ਮਹੀਨੇ ਦੀ ਗੱਭਣ।
ਹੂੰ ਪੰਜਾਂ ਦੀ ਗੱਭਣ, ਠੀਕ ਹੈ।
ਹਾਂ ਵੀਰੇ, ਤੇ ਵੀਰੇ ਦਾ ਸਾਰਾ ਰਿਕਾਰਡ ਨੈਟ ਤੇ ਚੜਿਆ ਹੋਇਆ ਹੈਗਾ, ਅਗਲਾ ਸਰਚ ਮਾਰ ਕੇ ਦੇਖ ਲਵੇ, ਟੋਕਨ ਲੱਗਿਆ ਹੈਗਾ।
ਅੱਛਾ,
ਹਾਂ, ਇਹ ਵੀਰੇ ਆ ਪੰਜਾਹ ਕਿਲੋ ਬਾਹਰ ਦੀ ਉਹ ਟੀਕਾ ਜਿਹੜਾ ਲੱਗਿਆ ਹੈਗਾ, ਅਗਲਾ ਮੈਂ ਭੇਜ ਦੂੰ ਸਕਰੀਨਸ਼ਾਟ ਉਹਨਾਂ ਨੂੰ ਤੇ ਉਹ ਅਗਲਾ ਦੇਖ ਲਵੇ ਵੀ ਟੋਕਨ ਨਾਲ ਮਿਲਦਾਗਾ, ਫੇਰ ਲਵੇ ਅਗਲਾ ਬੇਸ਼ੱਕ। ਇਹਦੇ ਵੀਰੇ ਜੇ ਬਾਈ ਜ਼ੀਰੋ ਇਕੱਤੀ ਛੱਬੀ ਲੱਗਿਆ ਹੋਇਆ ਹੈਗਾ।
ਪੰਜਾਂ ਦੀ ਗੱਭਣ ਆ।
ਪੰਜਾਂ ਦੀ ਵੀਰੇ ਕੰਪਲੀਟ ਆ, ਮੂੰਹੋਂ ਕੱਚੀ ਖੀਰੀ ਆ।
ਕਿੰਨੇ ਦੀ?
ਇਹ ਵੀਰੇ ਆਪਾਂ ਪੰਤਾਲੀ ਹਜ਼ਾਰ ਦੇ ਦਾਂਗੇ।
ਪੰਤ ਉਹ ਪੈਂਤੀ ਦੀ ਹੈ, ਪੰਤਾਲੀ ਦੀ?
ਹਾਂ ਵੀਰੇ, ਕੁਆਲਿਟੀ ਦਾ ਮੁੱਲ ਆ ਥੋੜਾ ਜਿਹਾ।
ਠੀਕ ਹੈ ਦੋਸਤੋ, ਇਹ ਪੰਤਾਲੀ ਹਜ਼ਾਰ ਦੀ ਰਵਣਾ ਕਹਿੰਦਾ ਦੇਊਂਗਾ।
ਮੂੰਹੋਂ ਕੱਚੀ ਖੀਰੀ ਆ ਵੀਰੇ।
ਦੁੱਧ ਵਾਲੇ ਦੰਦਾਂ 'ਚ ਖੀਰੀ ਵੱਛੀ, ਪਹਿਲੇ ਸੂਏ ਨੇ ਸੂਣਾ, ਪੰਜਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, ਰਾਜੀ ਰੂਜੀ ਪੂਰੀ ਹੈ, ਜਰਸੀ ਬਰੀਡ ਹੈ, ਚਮਕ ਦਮਕ ਵਾਲੀ ਫੁੱਲੀ ਆ, ਟੈਗ ਇਹਦੇ ਲੱਗਾ ਵਾ ਕੰਨ 'ਚ। ਬਾਈ ਕਹਿੰਦਾ ਅਗਲਾ ਆਪਦੀ ਸਰਚ ਮਾਰ ਲੇ, ਖੁਦ ਵੀ ਚੰਗੇ ਸੀਵਨ ਦੀ ਆ, ਗੱਭਣ ਵੀ ਅੱਗੇ ਚੰਗੇ ਸੀਵਨ ਤੋਂ ਹੀ ਆ। ਉਹ ਬਾਈ ਨੇ ਸੀਵਨ ਦਾ ਤੁਹਾਨੂੰ ਨੰਬਰ ਦੱਸਤਾ ਵਾ, ਬਾਕੀ ਟੋਕਨ ਕੰਨ 'ਚ, ਅਗਲਾ ਸਰਚ ਮਾਰ ਲੇ, ਇਹਦਾ ਸਾਰਾ ਬਾਇਓ ਡਾਟਾ ਨਿਕਲ ਆਊਗਾ। ਚਾਰ ਹੀ ਥਣ ਹੈ, ਪੰਜਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਜਰਸੀ ਬਰੀਡ ਦੀ, ਦੁੱਧ ਵਾਲੇ ਦੰਦਾਂ 'ਚ ਖੀਰੀ ਵੱਛੀ, ਪੰਤਾਲੀ ਹਜ਼ਾਰ ਦੀ ਦੇ ਦੇਣੀ ਆ ਤੇ ਵਿੱਚੋਂ ਮਾਨ ਤਾਨ ਹੋ ਜੂ। ਉਹ ਤੁਹਾਨੂੰ ਵੀ ਪਤਾ ਔਸਰ ਵੱਛੀਆਂ ਆਪਾਂ ਲੈਨੇ ਆ ਖੀਰੀ ਬਿਨਾਂ ਟੀਕੇ ਵਾਲੀ ਖਾਲੀ, ਤੀਹ ਹਜ਼ਾਰ ਦੇ ਆਸੇ-ਪਾਸੇ ਆਉਂਦੀ ਆ, ਤੇ ਇਹਦਾ ਜਿਹੜਾ ਮੁੱਲ ਪੰਦਰਾਂ ਹਜ਼ਾਰ ਵੱਧ ਆ ਉਹਦੇ ਨਾਲੋਂ। ਤੇ ਉਹ ਜੀ ਇਹ ਪੰਜਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, ਤੇ ਚਾਰ ਮਹੀਨੇ ਜੇ ਕੋਈ ਵਧੀਆ ਦੱਬ ਕੇ ਸੇਵਾ ਕਰ ਲੈਂਦਾ, ਸੇਵਾ ਪਿਛਲੇ ਪਰਿਵਾਰ ਦੀ ਵੀ ਵਧੀਆ ਕੀਤੀ ਆ, ਰਾਜੀ ਆ, ਕੋਈ ਲਿੱਸੀ ਨਹੀਂ। ਤੇ ਜੇ ਗਾਂਹ ਵਾਲੇ ਚਾਰ ਮਹੀਨੇ ਅਗਲਾ ਵੀ ਵਧੀਆ ਸੇਵਾ ਕਰ ਲੈਂਦਾ, ਜਿੱਦਣ ਤਿਆਰ ਹੋ ਜਾਂਦੀ ਆ, ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ, ਪਹਿਲੇ ਸੂਏ ਵਧੀਆ ਦੁੱਧ ਪਿਆ ਜੂ। ਲੈ ਚੱਲ ਰਮਣੇ।
ਬਾਕੀ ਇਹ ਮੇਨ ਚੀਜ਼ ਆ, ਦੰਦੋਂ ਇਹ ਖੀਰੀ ਆ।
ਹੂੰ, ਇਹ ਤਾਂ ਗੱਲ ਹੈਗੀ ਆ।
ਹਾਂ,
ਦੁੱਧ ਵਾਲੇ ਦੰਦਾਂ 'ਚ ਖੀਰੀ ਵੱਛੀ, ਬੁੱਥੀ ਬਾਥੀ ਫੁੱਲ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, ਜਰਸੀ ਬਰੀਡ ਦੀ, ਤਿੰਨ ਨੰਬਰ ਰਮਣੇ,
ਇਹ ਵੀ ਵੀਰੇ ਪਹਿਲੇ ਸੂਏ ਆ, ਮੂੰਹੋਂ ਚਾਰ ਦੰਦ ਆ, ਚੌਗੀ ਆ ਵੀਰੇ।
ਇਹ ਚੌਗੀ ਆ। ਠੀਕ ਹੈ,
ਤੇ ਮਾਲਕਾਂ ਨੇ ਇਹਦੇ ਦੱਸਿਆ ਵੀਹ ਦਿਨ, ਆਪਾਂ ਮਹੀਨਾ ਕਹਿ ਕੇ ਦਹਾਂਗੇ
ਕੱਚੀ।
ਕੱਚੀ। ਹਾਂ ਵੀਰੇ, ਮਾਲਕਾਂ ਨੇ ਵੀਹ ਦਿਨ ਕਿਹਾ, ਵੀਹ ਦਿਨ ਰਹਿੰਦੇ ਆ, ਪਰ ਮੈਂ ਮਹੀਨਾ ਕਹਿ ਕੇ ਦਊਂ।
ਠੀਕ ਹੈ, ਇੱਕ ਮਹੀਨਾ।
ਹਾਂ, ਮੁੜ ਕੇ ਅਗਲਾ ਫੋਨ ਜਾਂ ਲਾਵੇ, ਆਪਾਂ ਉਹ ਕੰਮ ਨਹੀਂ ਕਰਨਾ,
ਹੂੰ, ਸਹੀ ਹੈ।
ਠੀਕ ਨਹੀਂ ਗੱਲ ਵੀਰੇ?
ਕਿੰਨਾ ਕੁ ਦੁੱਧ ਪੈ ਜੂ?
ਦੁੱਧ ਵੱਛੀ ਦੇ ਦੂਗੀ ਤੇਰਾਂ ਦੇ ਦੇਵੇ, ਚੌਦਾਂ ਦੇ ਦੇਵੇ, ਬਾਰਾਂ ਦੇ ਦੇਵੇ, ਉਹ ਅਗਲੀ ਸੇਵਾ ਡਿਪੈਂਡ ਕਰਦਾ।
ਦੋਸਤੋ, ਇਹ ਗੱਲੋਂ ਇਹ ਮੁੰਡੇ ਦੀ ਸਿਫਤ ਹੈ। ਨਹੀਂ ਕਈ ਤਾਂ ਝੂਠ ਮਾਰ ਦਿੰਦੇ ਆ, ਦੁੱਧ ਦਾ ਵੀ ਝੂਠ ਮਾਰਦੇ। ਜਿਵੇਂ ਹੁਣ ਇਹਦੇ ਥੱਲੇ ਅੱਠ ਕਿਲੋ ਦੁੱਧ ਆ, ਨੌ ਕਿਲੋ ਨਿਕਲੂ ਰਮਣਾ ਕਹਿੰਦਾ, ਭਾਵੇਂ ਚਾਰ ਦਿਨ ਚੋ ਲਿਓ। ਤੇ ਜਿਵੇਂ ਆਹ ਵੱਛੀ ਜਿਹਤੋਂ ਲਈ ਆ, ਰਮਣਾ ਕਹਿੰਦਾ, ਉਹ ਕਹਿੰਦੇ ਵੀਹਾਂ ਦਿਨਾਂ ਦੀ ਕੱਚੀ ਆ, ਪਰ ਰਮਣਾ ਕਹਿੰਦਾ ਆਪਾਂ ਦਸ ਦਿਨ ਵੱਧ ਕਵਾਂਗੇ ਤੇ ਮਗਰੋਂ ਹੋਰ ਅਗਲਾ ਬਾਈਆਂ ਦਿਨਾਂ ਨੂੰ ਫੋਨ ਲਾਈ ਜਾ ਬਾਈ ਸੂਈ ਨਹੀਂ। ਉਹ ਕੰਮ ਰਮਣਾ ਕਹਿੰਦਾ ਆਪਾਂ ਨਹੀਂ ਕਰਦੇ। ਵਧੀਆ ਗੱਲ ਹੈ, ਸਾਫ ਸੁਥਰਾ ਕੰਮ ਕਰਦਾ ਕਰਕੇ ਤੇ ਡੇਲੀ ਪਸ਼ੂ ਵੀ ਰਮਣਾ ਬਹੁਤ ਵੇਚਦਾ।
ਹੁਣ ਤੁਸੀਂ ਐ ਹਿਸਾਬ ਲਾ ਲਓ ਵੀਰੇ, ਆਪਾਂ ਲਗਾਤਾਰ ਇੱਕ ਦਿਨ ਛੱਡ ਕੇ ਤਿੰਨ ਵੀਡੀਓ ਪਾਤੀਆਂ, ਇੱਕ ਇੱਕ ਦਿਨ ਛੱਡ ਕੇ।
ਹੂੰ ਹੂੰ ਹਾਂ, ਨਹੀਂ ਮੈਂ ਤਾਂ ਪਹਿਲਾਂ ਕਹੀ ਜਾਣਾ।
ਕੋਈ ਹੈਗਾ ਪੁਰਾਣਾ ਡੰਗਰ ਆਪਣਾ? ਵੀਡੀਓ ਬਿਨਾਂ ਵੀ ਵੇਚਦੇ ਆ, ਇਕੱਲੇ ਵੀਡੀਓ ਤੇ ਨਹੀਂ ਵੇਚਦੇ, ਵੀਡੀਓ ਬਿਨਾਂ ਵੀ ਵੇਚਦੇ ਆ।
ਹੂੰ ਹੂੰ ਸਾਫ ਸੁਥਰਾ ਕੰਮ ਹੈ, ਝੂਠ ਤਫਾਨ ਇਹ ਮਾਰਦਾ ਨਹੀਂਗਾ ਤੇ ਵਧੀਆ ਪਸ਼ੂ ਵੇਚਦਾ।
ਲੈ ਵੀਰੇ,
ਤੇ ਮੈਂ ਤਾਂ ਅੱਗੇ ਵੀ ਆਮ ਹੀ ਗੱਲਾਂ ਕਰਦਾ ਹੁੰਦਾ, ਕੋਈ ਜ਼ਰੂਰੀ ਨਹੀਂਗਾ ਕਿ ਝੂਠ ਮਾਰ ਕੇ ਵੱਡੇ ਵੱਡੇ ਗੱਪ ਮਾਰ ਕੇ ਬਾਹਲਾ ਨਫਾ ਮਿਲਦਾ। ਇਹ ਤਾਂ ਵਹਿਮ ਹੀ ਹੁੰਦਾ ਮਨ ਦਾ। ਸੱਚ ਬੋਲ ਕੇ ਇਮਾਨਦਾਰੀ ਨਾਲ ਵੀ ਨਫਾ ਵਧੀਆ ਮਿਲਦਾ। ਤੇ ਜਦੋਂ ਸੱਚ ਬੋਲ ਕੇ ਇਮਾਨਦਾਰੀ ਨਾਲ ਨਫਾ ਵਧੀਆ ਮਿਲਦਾ ਤੇ ਫਿਰ ਕੀ ਲੋੜ ਆ ਝੂਠ ਮਾਰਨ ਦੀ, ਵੱਡੇ ਵੱਡੇ ਗੱਪ ਰੋੜਨ ਦੀ। ਤੇ ਪਰ ਕਈ ਗੱਲ ਕਈ ਬੰਦੇ ਚਲੋ ਨਹੀਂ ਹਟਦੇ ਫਿਰ ਵੀ।
ਬੰਦਾ ਵੇਖ ਵੀਰੇ, ਦੰਦ ਬਣਾ ਚੈੱਕ ਕਰੇ, ਚੌਗੀ ਕਹਿੰਦਾ ਚੌਗੀ ਹੋਊਗੀ, ਸਿੱਗੀ ਹੋਊਗੀ ਤਾਂ ਵੀ ਆਪਾਂ ਦੇਣਦਾਰ ਆ।
ਨਹੀਂ, ਮੈਂ ਤਾਂ ਤੇਰੀਆਂ ਗੱਲਾਂ ਤਾਂ ਪਹਿਲਾਂ ਹੀ ਕਰੀ ਜਾਂਦਾ।
ਹਾਂ ਲੈ ਵੀਰੇ, ਆਪਾਂ ਆਪਾਂ ਦਿਖਾ ਵੀ ਦਿੰਦੇ ਆ।
ਕਿੰਨੇ ਦੀ ਇਹ?
ਲੈ ਹਟ ਜਾ ਜਾ ਹੈ।
ਹੂੰ, ਕਾਹਤੋਂ ਔਖੀ ਕਰਦਾ? ਠੀਕ ਹੈ, ਚਾਰ ਦੰਦ। ਕਿੰਨੇ ਦੀ?
ਇਹ ਵੀਰੇ ਚਾਲੀ ਤੇ ਇਕਤਾਲੀ ਦੇ ਦਾਂਗੇ,
ਚਾਲੀ ਤੇ ਇਕਤਾਲੀ ਦੀ। ਖੋਲ ਬਾਹਰ, ਮਹੀਨੇ ਦੇ ਅੰਦਰ ਸੂ ਪੂਗੀ। ਚਾਲੀ ਤੇ ਇੱਕ ਇਕਤਾਲੀ ਦੀ, ਤੇਰਾਂ ਪਿਆਜ ਰਵਣਾ।
ਬੰਦਾ ਮਹੀਨਾ ਮੰਨ ਕੇ ਲੈ ਲਵੇ ਵੀਰੇ।
ਹਾਂ, ਤੇਰਾਂ ਚੌਦੇ ਪਿਆਜੇ, ਚੌਦਾਂ ਪਿਆਜੇ ਇੱਥੇ ਦੁੱਧ ਪਿਆਜੂ। ਮਹੀਨੇ ਦੀ ਕੱਚੀ ਮੰਨ ਕੇ ਅਗਲਾ ਕਹਿੰਦਾ, ਬਾਈ ਕਹਿੰਦਾ ਅਗਲਾ ਮਹੀਨੇ ਦੀ ਕੱਚੀ ਮੰਨ ਕੇ ਲਵੇ, ਮਾਨ ਤਾਨ ਹੋ ਜੂ। ਜੇ ਕੋਈ ਜੋੜਾ ਲੈ ਲੈਂਦਾ ਵੱਧ ਹੋ ਜੂ। ਉਹ ਰਮਣੇ ਗਾਲਾਂ ਤਾਂ ਨਹੀਂ ਕੱਢੀ ਤੈਨੂੰ ਛੋਟੀ ਬੱਚੀ?
ਹੈਂ,
ਮੈਂ ਕਿਹਾ ਰੰਬੀ ਜਾਂਦੀ ਆ, ਓਪਰਾ ਕਰਦੀ ਆ।
ਉਪਰਾ ਕਰਦੀ ਆ ਵੀਰੇ। ਹਾਂ, ਉਪਰਾ ਕਰਦੀ ਆ।
ਠੀਕ ਆ, ਫੇਰ ਠੀਕ ਆ। ਮੈਂ ਕਿਹਾ ਹੋਰ ਕਿਤੇ ਵੀ ਗਾਲਾਂ ਕੱਢੀ ਜਾਂਦੀ ਹੋਵੇ।
ਨਾ ਨਾ ਵੀਰੇ,
ਆ ਆ ਛੋਟਾ ਪਾਲਕ ਬੱਚਾ ਜੀ ਨਹੀਂ ਲਾਇਆ ਹਜੇ ਇਹਨੇ ਤਾਂ ਕੱਲਾ
ਵੀਰੇ ਬੱਚੇ ਦੇ ਲੇਵੀ ਤੇ ਨਿਗਾਹ ਮਰਵਾ ਦੀ ਅਲਾ, ਉਹ ਪੰਜਾਂ ਮਹੀਨੇ ਗੱਭਣ, ਇੰਨੀ ਲਿਓਟੀ ਆ ਹੁਣੀ।
ਭੂੰਡ ਭਾਂਡ ਤਾਂ ਨਹੀਂ ਕਿਤੇ ਲੜਾਈ ਫਿਰਦਾ।
ਦੇਖ
ਹੂੰ, ਕਿੰਨੇ ਦੀ ਇਹ?
ਇਹ ਵੀਰੇ ਆਪਾਂ ਮੈਂ ਕਹਿੰਦਾ ਇਕੱਠੀਆਂ ਦਾ ਮੁੱਲ ਕਰ ਲਈਏ, ਇਕੱਲੀ ਇਕੱਲੀ ਕਰ ਦਈਏ?
ਚੱਲ ਤੂੰ ਦੱਸ ਤਾਂ ਸਹੀ ਪਹਿਲਾਂ ਇਹਦੇ ਬਾਰੇ।
ਇਹਦਾ ਇਹ ਵੀਰੇ ਡੈਨਮਾਰਕ ਦੀ ਆ ਬੱਸੀ।
ਹਾਂ, ਕਿੰਨੇ ਦੀ?
ਇਹ ਵੀਰੇ ਆਪਾਂ ਦਸ ਹਜ਼ਾਰ ਦੇ ਦਾਂਗੇ।
ਜੇ ਨਾਲ ਵੀ ਦੇਣੀ ਕਿਸੇ ਦੇ?
ਨਾ ਵੀਰੇ, ਨਾਲ ਨਹੀਂ, ਆਪਦੀ ਬਹੁਤ ਮਹਿੰਗੀ ਲਈ ਹੋਈ ਆ।
ਦਸ ਹਜ਼ਾਰ ਦੀ।
ਹਾਂ, ਦਸ ਹਜ਼ਾਰ ਦੀ।
ਚੱਲ ਅੱਗੇ।
ਤੇ ਇਹਦੀ ਵੀਰੇ ਉਮਰ ਦਸ ਤੋਂ ਗਿਆਰਾਂ ਮਹੀਨੇ ਆ।
ਠੀਕ ਹੈ।
ਇਹ ਵੀਰੇ ਪੰਦਰਾਂ ਹਜ਼ਾਰ ਦੇ ਦਾਂਗੇ, ਇਹ ਵੀ ਖੀਰੀ ਆ।
ਇਹ ਪੰਦਰਾਂ ਹਜ਼ਾਰ ਦੀ।
ਹਾਂ, ਇਹ ਪੰਦਰਾਂ ਦੀ ਵੀਰੇ,
ਆਹ ਦਸ ਹਜ਼ਾਰ ਦੀ, ਆਹ ਪੰਦਰਾਂ ਹਜ਼ਾਰ ਦੀ। ਕਾਲੀ ਵੀ ਖੀਰੀ ਆ ਤੇ ਪਰਲੀ
ਕਾਲੀ ਵੀ ਖੀਰੀ ਆ ਵੀਰੇ। ਉਹ ਵੀ ਵੀਰੇ ਪੰਦਰਾਂ ਹੀ ਦੇ ਦਾਂਗੇ।
ਉਹ ਵੀ ਖੀਰੀ ਆ।
ਹਾਂ, ਉਹ ਵੀ ਕੱਚੀ ਖੀਰੀ ਆ ਵੀਰੇ, ਉਹਦਾ ਕੱਲ੍ਹ ਦੇ ਤਾਰਾਂ ਦੇ ਰਹੀ ਸੀਗੀ।
ਅੱਛਾ, ਠੀਕ ਆ ਭਰਾ ਦਾ।
ਨਾ ਨਾ ਵੀਰੇ, ਆਪਾਂ ਨੂੰ ਕੀ ਲੋੜ, ਅਗਲਾ ਆਪਦੀ ਮਰਜ਼ੀ ਨਾਲ ਭਰਾਊਗਾ, ਮਹੀਨਾ ਸਾਂਭ ਲਵੇ, ਜਨਵਰੀ ਟੀਕਾ ਭਰਾਵੇ, ਆਪਾਂ ਤਾਂ ਗੱਲ ਕਹਿੰਦੇ ਆ।
ਠੀਕ ਆ ਦੋਸਤੋ, ਬਾਈ ਕਹਿੰਦਾ ਹਜੇ ਸਾਂਭ ਲੈ ਕਿਉਂਕਿ ਹੋਰ ਗਰੋਥ ਕਰ ਜੂਗੀ, ਕੱਦ ਕੁੱਦ ਹੋਰ ਕਰ ਜੂਗੀ।
ਆਪਾਂ ਵੀਰੇ ਖੋਲ ਕੇ ਤੰਨੇ ਦਿਖਾ ਦਿੰਦੇ ਆ।
ਤੇ ਹੀਟ 'ਚ ਰਵਣਾ ਕਹਿੰਦਾ ਕੱਲ ਆਈ ਸੀਗੀ, ਖੀਰੀ ਆ। ਇਹ ਵੀ ਪੰਦਰਾਂ ਹਜ਼ਾਰ ਦੀ। ਆਵੇ ਯਾਰ, ਮੈਨੂੰ ਲੱਗਦਾ ਰਵਣੇ ਤੈਨੂੰ ਕੱਢਦੀ ਲੱਗਦੀ ਆ ਇਹ ਪੱਠੇ ਹੈ।
ਇਹ ਵੀਰੇ ਦੁੱਧ ਕੱਢੀ ਆਈ ਆ, ਥੋੜਾ ਇਕੱਠੀਆਂ ਹੜੋਣੇ ਆਪਾਂ ਵੀਰੇ।
ਆ ਤਿੰਨ ਪਾਲਕ ਬੱਚੇ ਆ, ਤਿੰਨੇ ਦੁੱਧ ਵਾਲੇ ਦੰਦਾਂ 'ਚ, ਦੋ ਜਰਸੀ ਬਰੀਡ ਦੇ ਆ ਤੇ ਇੱਕ ਆ ਕਾਲੇ ਰੰਗ ਦੀ, ਬਲੈਕ ਕਲਰ ਦੀ ਆ। ਅਮਰੀਕਨਾਂ ਵਾਂਗੂ ਪੂਰੀ ਵੱਡੇ ਕੱਦ ਵਾਲੀ ਵੈੜ ਤਿਆਰ ਹੋਣਾ ਨੇ। ਜੇ ਕੋਈ ਤਿੰਨੇ ਹੀ ਲੈ ਲੈਂਦਾ ਰਵਣੇ
ਵੀਰੇ ਮੁੱਲ ਬਣਦਾ ਚਾਲੀ ਹਜ਼ਾਰ ਰੁਪਈਆ, ਪੈਂਤੀ ਦੇ ਦਾਂਗੇ ਵੀਰੇ ਤਿੰਨੇ ਤਿੰਨੇ ਪੈਂਤੀ ਨਾਲ ਨਾਲੇ ਅਗਲਾ ਕਿਰਾਇਆ ਐਡਜਸਟਮੈਂਟ ਹੋ ਜੂਗੀ।
ਤੇ ਵੀਰੇ ਕਿੰਨੇ ਦੇ ਦੇ ਦੇਂਗੇ? ਤਿੰਨੇ ਪੈਂਤੀ ਦੇ। ਠੀਕ ਆ, ਮੁੱਲ ਚਾਲੀ ਹਜ਼ਾਰ ਬਣਦਾ ਤਿੰਨਾਂ ਦਾ। ਆ ਵੀ ਪੰਦਰਾਂ ਦੀ ਆ ਵੱਡੀ, ਉਹ ਪਰਲੀ ਵੀ ਪੰਦਰਾਂ ਦੀ ਵੱਡੀ, ਉਹ ਪਰੇ ਚਾਹ ਬਣਾਉਣ ਗਈ।
ਚਾਹ ਬਣਾਉਣ ਚਲੀ ਗਈ।
ਅੱਛਾ, ਫੇਰ ਤਾਂ ਉਦੋਂ ਵੀ ਵਧੀਆ ਗੱਲ ਆ। ਲਓ ਵੀ ਰਵਣਾ ਕਹਿੰਦਾ ਚਾਹ ਵੀ ਬਣਾ ਲੈਂਦੀ ਆ ਇਹ। ਇਹ ਤਿੱਖੜੀ ਦੇ ਦੇਣੀ ਆ ਪੈਂਤੀ ਹਜ਼ਾਰ ਦੀ, ਛੋਟ ਛਾਪਾ ਮਾਨਤਾਨ ਹੋ ਜੂ।
ਇਹ ਵੀਰੇ ਆਹ ਦੋ ਦੋ ਮਹੀਨੇ ਸਾਂਭ ਕੇ ਟੀਕੇ ਲਵਾਉਣੇ ਬੱਸੀਆਂ ਹੋਈਆਂ ਪਈਆਂ।
ਹਾਂ, ਆਹ ਦੋਵੇਂ ਵੱਡੀਆਂ ਤਾਂ ਦੋ ਦੋ ਮਹੀਨੇ ਤੁਸੀਂ ਵਧੀਆ, ਦੋ ਦੋ ਮਹੀਨੇ ਇਕੱਲੇ ਪੱਠਿਆਂ ਤੇ ਨਹੀਂ, ਮਤਲਬ ਦੋ ਦੋ ਮਹੀਨੇ ਦੋ ਦੋ ਗੱਟੇ ਇਹਨਾਂ ਨੂੰ ਟ੍ਰਾਂਜੈਕਸ਼ਨ ਦੇ ਪੈ ਜਾਣ, ਨਾਲੇ ਤਾਂ ਵਜਨ ਹੋਰ ਕਰ ਜਾਣਗੀਆਂ, ਨਾਲੇ ਗਰੋਥ ਹੋਰ ਕਰ ਜਾਣਗੀਆਂ, ਮਤਲਬ ਕੱਦ ਕਰ ਜਾਣਗੀਆਂ ਹੋਰ, ਤੇ ਸੀਵਨ ਲੈ ਜਾਣਗੀਆਂ। ਦੋ ਦੋ ਮਹੀਨੇ ਦੋ ਦੋ ਗੱਟੇ ਦੋਵੇਂ ਫੀਡ ਦੇ ਅਗਲਾ ਇਹਨਾਂ ਨੂੰ ਪਾ ਲੈਂਦਾ, ਉਹੀ ਛੇਤੀ ਬਣ ਜਾਣਗੀਆਂ ਤੇ ਗਾਂਹ ਛੇਤੀ ਸੂਣ ਵਾਲੀਆਂ ਬਣਨਗੀਆਂ। ਤੇ ਜੇ ਇਕੱਲਾ ਅਗਲਾ ਤੂੜੀ ਜੀ ਦੇ ਵਿੱਚ ਦੋ ਕਰੁੱਗ ਹਰੇ ਦੇ ਪਾ ਕੇ ਉਹੀ ਪਾਈ ਪੂਈ ਗਿਆ, ਫਿਰ ਇਹ ਲੇਟ ਬਣਨਗੀਆਂ। ਤੇ ਜੇ ਦਾਣਾ ਦਾ ਆਪਾਂ ਪਾ ਲਓਗੇ, ਫੀਡ ਵਧੀਆ ਪਾ ਲਓਗੇ, ਤੇ ਦੋਵਾਂ ਦੋਵਾਂ ਮਹੀਨਿਆਂ ਨੂੰ ਸੀਵਨ ਲੈਣ ਦੇ ਯੋਗ ਆ।
ਆਹ ਬੱਸੀ ਦੇ ਨਿੱਕੀ ਦੇ ਵੀਰੇ ਕੁਆਲਿਟੀ ਬਾਹਲੀ ਸੋਹਣੀ ਆ ਨਾ।
ਹਾਂ, ਇਹ ਤੇਰੇ ਵਰਗੀ ਆ।
ਹਾਂਜੀ ਤੇ ਵੀਰੇ ਝੋਲ ਤੇ ਨਿਗਾਹ ਮਰਾ ਦੇ, ਆਹੀ ਕਰਕੇ ਲਈ ਆ ਆਪਾਂ ਬੱਸੀ ਇਹ।
ਹੂੰ, ਠੀਕ ਹੈ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਤਾਜਪੁਰ ਪਿੰਡ ਹੈ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ ਹੈ। ਇਹ ਛੇ ਜਾਨਵਰ ਰਮਣੇ ਦੇ ਸੇਲ ਹੈ। ਬਾਕੀ ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਜੇ ਕੋਈ ਛੋਟੇ ਪਾਲਕ ਬੱਚਿਆਂ ਚੋਂ ਲੈਣ ਦਾ ਚਾਹਵਾਨ ਆ, ਅਗਲਾ ਇਹਨਾਂ ਚੋਂ ਲੈ ਲੇ। ਦੋ ਇੱਧਰ ਗੱਭਣਾਂ ਵੱਛੀਆਂ ਤੇ ਇੱਕ ਉਹ ਅਮਰੀਕਨ ਅੱਠ ਕਿਲੋ ਦੁੱਧ, ਜੇ ਕੋਈ ਉਹ ਲੈਣ ਦਾ ਚਾਹਵਾਨ ਅਗਲਾ ਉਹ ਲੈ ਲੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।